ਮੈਂ ਜਸਪਾਲ ਸਿੰਘ, ਪਿੰਡ ਰੌੜ, ਜ਼ਿਲ੍ਹਾ ਤਹਿਸੀਲ ਲੁਧਿਆਣਾ ਦਾ ਰਹਿਣ ਵਾਲਾ। ਮੈਂ ਇੱਕ ਟਰੈਕਟਰ ਲੈਣਾ ਸੀਗਾ। ਟਰੈਕਟਰ ਲੈਣ ਵਾਸਤੇ ਮੈਂ ਡੀਲਰ ਜਗਤਾਰ ਸਿੰਘ ਮਾਛੀਵਾੜਾ, ਖਾਸ ਮਾਛੀਵਾੜਾ ਸਮਰਾਲਾ ਰੋਡ ਮਾਲਵਾ ਮੋਟਰ ਦੇ ਨਾਲ ਮੈਂ ਗੱਲਬਾਤ ਕੀਤੀ ਅਤੇ ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਅਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਮਹਿਕਮਾ ਫਾਈਨੈਂਸ ਤੋਂ ਤੈਨੂੰ ਲੋਨ ਕਰਵਾ ਕੇ ਟਰੈਕਟਰ ਲੈ ਦਾਂਗੇ। ਅਤੇ ਮੇਰੀ ਉਹਨਾਂ ਨਾਲ ਗੱਲਬਾਤ ਪੂਰੀ ਹੋਈ ਅਤੇ ਫਿਰ ਉਹਨਾਂ ਨਾਲ ਮੈਨੂੰ ਇੱਥੇ ਲੁਧਿਆਣੇ ਉਹਨੇ ਫਿਰੋਜ਼ ਗਾਂਧੀ ਮਾਰਕੀਟ ਦੇ ਕੋਲ ਬੁਲਾਇਆ। ਕੁਛ ਸਾਈਨ ਮੇਰੇ ਕੋਲੋਂ ਇੱਥੇ ਕਰਵਾਏ ਉਹਨਾਂ ਨੇ ਅਤੇ ਕੁਛ ਸਾਈਨ ਮਹਿਕਮਾ ਦੇ ਦਫ਼ਤਰ ਉਹਨਾਂ ਕਰਵਾਏ। ਮੇਰੇ ਕੋਲੋਂ ਸਾਈਨ ਕਰਵਾ ਕੇ ਪੂਰੇ ਫਾਈਲ 'ਤੇ ਅਤੇ ਮੇਰੇ ਨਾਂ 'ਤੇ ਲੋਨ ਕਰਵਾ ਲਿਆ ਅਤੇ ਮੇਰੇ ਤੋਂ ਖਾਲੀ 6 ਚੈੱਕ ਲੈ ਲਏ। 6 ਚੈੱਕ ਲੈਣ ਤੋਂ ਬਾਅਦ ਬੈਂਕ ਮਹਿਕਮਾ ਫਾਈਨੈਂਸ ਵਾਲੇ ਡੀਲਰ ਦੇ ਨਾਲ ਮਿਲੇ ਹੋਏ ਸੀ, ਡੀਲਰ ਦੇ ਨਾਲ ਮਿਲੇ ਹੋਏ ਸੀ ਅਤੇ ਉਹਨਾਂ ਨੇ ਲੋਨ ਪਾਸ ਕਰਕੇ ਡੀਲਰ ਨੂੰ ਦੇ ਦਿੱਤਾ। ਅਤੇ ਕਦੋਂ ਲੋਨ ਦਿੱਤਾ, ਕਦੋਂ ਨਹੀਂ ਦਿੱਤਾ, ਮੈਨੂੰ ਕੋਈ ਪਤਾ ਨਹੀਂ। ਅਤੇ ਇਹਨਾਂ ਨੇ ਲੋਨ ਡੀਲਰ ਨੂੰ ਦੇ ਦਿੱਤਾ ਅਤੇ ਮੈਨੂੰ ਨਾ ਟਰੈਕਟਰ ਦਿੱਤਾ ਅਤੇ ਨਾ ਕੋਈ ਮੈਨੂੰ ਪੈਸਾ ਮਿਲਿਆ। ਇਹ ਰਲ ਮਿਲ ਕੇ ਪੈਸੇ ਆਪ ਹੀ ਖਾ ਗਏ। ਇਹਨਾਂ ਨੇ ਟਰੈਕਟਰ ਲਿਆਂਦਾ, ਟਰੈਕਟਰ ਲਿਆ ਕੇ ਬਾਹਰ ਦੀ ਬਾਹਰ ਵੇਚ ਦਿੱਤਾ ਅਤੇ ਨਾ ਕੋਈ ਮੈਨੂੰ ਪੈਸਾ ਮਿਲਿਆ, ਨਾ ਮੈਨੂੰ ਟਰੈਕਟਰ ਮਿਲਿਆ। ਅਤੇ ਉਲਟਾ ਬੈਂਕ ਮਹਿਕਮਾ ਫਾਈਨੈਂਸ ਵਾਲਿਆਂ ਨੇ ਉਹ ਜਿਹੜੇ ਮੇਰੇ ਤੋਂ ਚੈੱਕ ਲਏ ਸੀਗੇ, ਉਹਨਾਂ ਦਾ ਮੇਰੇ 'ਤੇ ਕੇਸ ਲਾ ਤਾ। ਹੁਣ ਬੈਂਕ ਵਾਲੇ ਮੈਨੂੰ ਬਹੁਤ ਪਰੇਸ਼ਾਨ ਕਰ ਰਹੇ। ਨਾ ਤਾਂ ਮੈਂ ਪੁਲਿਸ ਦੇ ਵਿੱਚ ਵੀ ਕਈ ਵਾਰ ਰਿਪੋਰਟ ਦਿੱਤੀ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਦਰਖਾਸਤ ਮੇਰੀ ਕੋਈ 10-11 ਮਹੀਨੇ ਹੋ ਗਏ ਚੱਲ ਰਹੀ ਹੈ ਇੱਥੇ 5 ਨੰਬਰ ਥਾਣੇ ਦੇ ਵਿੱਚ, ਅਤੇ ਉਹ ਦਰਖਾਸਤ ਮੈਨੂੰ 10 ਮਹੀਨੇ ਹੋ ਗਏ ਗੇੜੇ ਮਾਰਦੇ ਮਾਰਦੇ, ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਜਿੱਥੇ ਦਾ ਕੇਸ ਖੜ੍ਹਾ, ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਸੋ ਮੈਂ ਇਹ ਚਾਹੁੰਦਾ ਕਿ ਕਮਿਸ਼ਨਰ ਸਾਹਿਬ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਨਿੱਜੀ ਦਖਲ ਦੇ ਕੇ ਮੇਰੇ ਇਸ ਕੇਸ ਦੀ ਸੁਣਵਾਈ ਕੀਤੀ ਜਾਵੇ ਅਤੇ ਕੋਈ ਮੈਨੂੰ ਇਨਸਾਫ ਦਵਾਇਆ ਜਾਵੇ। ਅਤੇ ਮੈਂ ਬਹੁਤ ਪਰੇਸ਼ਾਨ ਰਹਿੰਦਾ। ਮੈਂ Pehredar ਅਖਬਾਰ ਪੜ੍ਹਦਾ ਹੁੰਦਾ, ਉਹਨਾਂ ਅਖਬਾਰ 'ਤੇ ਮੈਨੂੰ ਹੈਲਪਲਾਈਨ ਨੰਬਰ ਮਿਲਿਆ ਤਾਂ ਮੈਂ Pehredar ਅਦਾਰਾ ਨਾਲ ਸੰਪਰਕ ਕੀਤਾ ਅਤੇ ਉਹਨਾਂ ਨੇ ਮੇਰੀ ਹੈਲਪ ਕਰਨ ਦਾ ਮੇਰੇ ਨਾਲ ਵਾਅਦਾ ਕੀਤਾ ਹੈ। ਅਤੇ ਮੈਨੂੰ ਉਮੀਦ ਹੈ ਕਿ Pehredar ਅਦਾਰਾ ਮੇਰੀ ਜ਼ਰੂਰ ਮਦਦ ਕਰੇਗਾ।